ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਦੇ ਨਵੇਂ ਬਣੇ ਲੀਡਰਾਂ ਦੇ ਕੁਝ ਡਾਇਲੌਗ ਸੀ ਉਹ ਡਾਇਲੌਗ ਪੰਜਾਬ ਦੇ ਲੋਕਾਂ ਦੇ ਸਾਹਮਣੇ ਮੈਂ ਦੁਹਰਾਉਣੇ ਨੇ ਅੱਜ ਭਾਨੇ Sidhu ਦੇ ਪਰਿਵਾਰ ਤੇ ਉਹਦੇ ਭਰਾ ਤੇ ਤੇ ਲਖਿਸ਼ਧਾਣੇ ਤੇ ਪਰਚਾ ਹੋਇਆ ਧਨੌਲੇ ਥਾਣੇ ਦੇ ਵਿੱਚ ਬਹੁਤ ਵੱਡੀਆਂ-ਵੱਡੀਆਂ ਧਰਾਮਾਂ ਲਾ ਕੇ ਇਨਾਂ ਲੀਡਰਾਂ ਨੂੰ ਸਬਕ ਸਿਖਾਉਣ ਵਾਸਤੇ ਪੁਲਿਸ ਨੇ ਡੰਡਾ ਚਾੜਿਆ ਮੈਂ ਪਰਚੇਪੁਰ ਤੇ ਹੋਣ ਦੇ ਹੱਕ ਵਿੱਚ ਬਹੁਤਾ ਨਹੀਂ ਤਕਰੀਬਨ ਜਿਹੜੇ ਪੰਜਾਬ ਦੇ ਨੌਜਵਾਨ ਨੇ ਉਹਨਾਂ ਨੂੰ ਗੁੰਮਰਾਹ ਹੋਣ ਤੋਂ ਬਚਾਇਆ ਜਾਵੇ ਮੇਰੀ ਗੱਲਬਾਤ ਹਮੇਸ਼ਾ ਇਹ ਹੁੰਦੀ ਹੈ ਜੇ ਪਰਚਾ ਪਿਆ ਵੀ ਹੈ ਪਰਿਵਾਰ ਤੇ ਮੈਂ ਕਹਿੰਦਾ ਆਉਣ ਵਾਲੇ ਸਮੇਂ ਦੇ ਵਿੱਚ ਉਹ ਪਰਚੇ ਰੱਦ ਕੀਤੇ ਜਾਣ ਇਥੋਂ ਤੱਕ ਵੀ ਮੈਂ ਸਹਿਮਤ ਹਾਂ ਪਰ ਜਿਹੜੇ ਇਹਨਾਂ ਖੱਜਾਂ ਨੇ ਡਾਇਲੌਗ ਬੋਲੇ ਸੀ ਨਾ ਪਤਾ ਕੀ ਕਿਆ ਸੀ ਭਗਵੰਤਮਾਨਾ ਤੂੰ ਚੀਜ਼ ਕੀ ਐ ਕਹੇ ਸੀ ਨਾ ਤੇਉਣ ਪੈਂਦੀਆਂ ਨੇ ਚੀਕਾਂ ਖਾਲੇ ਪਰਚੇ ਪਾਏ ਨੇ ਪਰਚੇ ਦੀ ਜਵਾਨਤ ਮਿਲ ਜਾਂਦੀ ਐ ਅਦਾਲਤ ਵਿੱਚੋਂ ਕੋਈ ਬਹੁਤੀ ਵੱਡੀ ਗੱਲ ਨਹੀਂ ਇੱਕ ਪੰਜਾਬ ਦੇ ਲੋਕਾਂ ਨੂੰ ਬੇਨਤੀ ਐ ਵੀ ਜਿਨ੍ਹਾਂ ਨੇ ਸਰਕਾਰ ਬਣਾਈ ਐ ਉਹ ਕਮਲੇ ਨੇ ਜਾਂ ਸਿਆਣੇ ਨੇ ਖੁਦ ਫੈਸਲਾ ਕਰਿਓ ਤੇ ਜਿਹੜੇ ਲੱਖੇ ਵਰਗੇ ਭਾਨੇ ਵਰਗੇ ਰਫਤਾਰ ਵਰਗੇ ਰਾਜਖਾਲਸੇ ਵਰਗੇ ਠੀਕ ਹੈ ਜੀ ਸੁਖ ਜਗਰਾਉ ਵਰਗੇ ਰੰਧਾਵੇ ਵਰਗੇ ਤੇ ਆ ਇੱਕ ਮਾਨਸਾਂ ਵਾਲੇ ਝੋਟੇ ਵਰਗੇ ਪੰਜ ਸੱਤ ਹੋਰ ਵੀ ਹੈਗੇ ਨੇ ਇਹਨਾਂ ਨੇ ਭਵੰਤਮਨ ਨੂੰ ਟਿੱਜ ਸਮਝਿਆ ਸੀ ਮੈਂ ਇੱਕ ਬੇਨਤੀ ਕਰ ਦਿੰਨਾ ਜਦੋਂ ਕੋਈ ਮਨੁੱਖ ਉਹ ਮੇ ਕਮੇਡੀ ਕਲਾਕਾਰ ਹੋਵੇ ਉਹਦੇ ਕੋਲੇ ਪਾਵਨ ਹੋਵੇ ਹੱਥ ਵਿੱਚ ਸੀਐਮ ਦੀ ਕੁਰਸੀ ਤੇ ਬੈਠਾ ਹੋਵੇ ਬਹੁਤ ਵੱਡਾ ਅਹੁਦਾ ਹੈ ਉਹਨੂੰ ਐਵੇਂ ਨਹੀਂ ਸਮਝ ਸਕਦੇ ਮੈਂ ਇੱਕ ਉਹਨਾਂ ਲੋਕਾਂ ਨੂੰ ਵੀ ਬੇਨਤੀ ਕਰਦੇ ਆ ਜਿਹੜੇ ਟਿੱਚ ਸਮਝਦੇ ਆ ਇੱਕ ਬੰਦੇ ਨੇ ਗਾਲਾਂ ਕਢੀਆਂ ਭੈਣ ਦੀਆਂ ਮਾਂ ਦੀਆਂ ਧੀ ਦੀਆਂ ਭਗਵੰਤਮਾਨ ਨੇ ਉਹਦੇ ਵੱਲ ਧਿਆਨ ਹੀ ਨਹੀਂ ਦਿੱਤਾ ਕਿਉਂਕਿ ਪਤਾ ਹੁੰਦਾ ਹੈ ਕਿ ਇਹ ਜਿਹੜੀਆਂ ਸ਼ੁਰਲੀਆਂ ਨੇ ਛੱਡਣ ਵਾਸਤੇ ਕੋਈ ਹੋਰ ਹੁੰਦਾ ਹੈ ਇਹ ਤਾਂ ਪਿਆਦੇ ਜਿਹੇ ਹੁੰਦੇ ਨੇ ਵਜ਼ੀਰ ਤੇ ਅਸਲ ਵਿੱਚ ਤੇ ਰਾਜਾ ਸਤਰੰਜ ਦੇ ਖਿਡਿਆਰੀ ਹੁੰਦੇ ਆ ਯਾਨੀ ਕਿ ਇਹ ਐਵੇਂ ਵਿੱਚ ਫਸ ਜਾਂਦੇ ਆ ਮੈਂ ਜਿਹੜੀ ਗੱਲ ਕਰਨ ਲੱਗਾ ਅੱਜ ਗੱਲ ਮੈਂ ਤਾਂ ਕੀਤੀ ਹੈ ਜਦੋਂ ਪਰਚਾ ਪਿਆ ਸੋਸ਼ਲ ਮੀਡੀਆ ਤੇ ਬڑا ਰੌਲਾ ਪਿਆ ਤੇ ਇੱਕ ਮੈਂ ਖਬਰ ਸੁਣੀ ਪੀਟੀਸੀ ਨਿਊਜ਼ ਦੇ ਲੱਖਾ ਸੁਧਾਨਾ ਫੋਨ ਰਾਹੀਂ ਗੱਲ ਕਰ ਰਿਆ ਸੀ ਤੇ ਜਿਹੜਾ ਪੀਟੀਸੀ ਦਾ ਕਹਲਿਆ ਪੱਤਰਕਾਰ ਸੀ ਦਾੜੀ ਬੰਨੀ ਨੀਲੀ ਪੱਗ ਫਿਕਸੋ ਲਾ ਕੇ ਚੰਗੀ ਤਰ੍ਹਾਂ ਮੁਸਰਾ ਚਪਕਾਈਆਂ ਹੋਈਆਂ ਤੇ ਉਹ ਚੈਨਲ ਕਿਹਦਾ ਜੀ ਬਾਦਲਾਂ ਦਾ ਹੁਣ ਕੀ ਸਾਡੇ ਲੋਕਾਂ ਨੂੰ ਇਥੋਂ ਲਖਣ ਲੌਂਡਰੀ ਲੋਡ ਹੈ ਕਿ ਨਹੀਂ ਮੈਂ ਪਹਿਲਾਂ ਵੀ ਕਹਿੰਦਾ ਰਿਹਾ ਕਿ ਇਹ ਲੱਖਖਿਦਾਨਾ ਬਾਦਲਾਂ ਦੇ ਕਹਿਣ ਤੇ ਬੋਲਦਾ ਹੁਣ ਉਹਨਾਂ ਦਾ ਚੈਨਲ ਫੋਨ ਰਾਹੀਂ ਕਾਲ ਕਰਕੇ ਲੱਖੇਦਾਨ ਨੂੰ ਪੁੱਛ ਰਿਹਾ ਤੇ ਉਹਦੇ ਹਾਲਕ ਵਿੱਚ ਸਾਹ ਅੜੇ ਹੋਏ ਨੇ ਆਵਾਜ਼ ਆ ਨਹੀਂ ਰਹੀ ਫਿਰ ਵੀ ਉਹ ਜਿਵੇਂ ਕਹਿੰਦੇ ਆ ਅਰਸੀ ਜਲ ਜਾਂਦੀ ਹੈ ਪਰ ਜਿਹੜੀ ਆਦਤ ਹੈ ਉਹ ਨਹੀਂ ਜਾਂਦੀ ਜਾਂ ਕਹਿ ਲਈਏ ਕੁੱਤੇ ਦੀ ਪੂਛ ਨੂੰ ਕਿਸੇ ਨੇ ਨਾ ਲੋਹੇ ਦੀ ਪੈ ਵਿੱਚ ਪਾ ਕੇ ਰੱਖਿਆ 5-7 ਸਾਲ ਉਹਨੂੰ ਐਸੀ ਵੀ ਸਿੱਧੀ ਹੋ ਜੋ ਜਦੋਂ ਬਾਹਰ ਕਢੇ ਤੋ ਫੇਰ vingi ਦੀ vingi ਇਹ ਕਹਾਵਤਾਂ ਐਵੇਂ ਨਹੀਂ ਲੋਕਾਂ ਨੇ ਬਣਾਈਆਂ ਤੇ ਬੜੀਆਂ ਬੜਕਾਂ ਮਾਰੀਆਂ ਕੋਈ ਗੱਲ ਨਹੀਂ ਜ਼ਬਰਦਸਤ ਸਾਹਮਣਾ ਕਰਾਂਗੇ ਇਹ ਬੁੱੱਜੜ ਹੈ ਭਵੰਤਮ ਨੂੰ ਕਹਿੰਦੇ ਐ ਵੀ ਜਦੋਂ ਤੁਹਾਡੇ ਕੋਲੇ ਕੋਈ ਪਾਵਰ ਨਹੀਂ ਤੁਹਾਡੀ ਆਪਣੇ ਕੋਈ ਐਡੀ ਵੱਡੀ ਔਕਾਤ ਨਹੀਂ ਤੁਸੀਂ ਇੱਕ ਮੁੱਖ ਮੰਤਰੀ ਦੇ ਨਾਲ ਟੱਕਰ ਲਾਉਣ ਲੱਗੇ ਹੋ ਇਹ ਕਦੇ ਨਹੀਂ ਹੋ ਸਕਦਾ ਹਾਲਾਂਕਿ ਜਦੋਂ ਕੋਈ ਮੇਰੇ ਨਾਲ ਗੱਲ ਕਰਦਾ ਹੈ ਨਾ ਮੈਂ ਇਹ ਕਹਿਣਾ ਹੁੰਦਾ ਕਿ ਪੰਜਾਬ ਦੀ ਨੌਜਵਾਨੀ ਨੂੰ ਸੰਭਾਲੀਏ ਪੰਜਾਬ ਦੀ ਨੌਜਵਾਨੀ ਬੇਰੁਜ਼ਗਾਰ ਹੈ ਸਰਕਾਰ ਵੀ ਧਿਆਨ ਦੇਵੇ ਤੇ ਨੌਜਵਾਨ ਆਪ ਵੀ ਆਪਣੇ ਪੈਰਾਂ 'ਸਰ ਖੋਬੋ ਇਹ ਮੇਰਾ ਮੈਸੇਜ ਹੁੰਦਾ ਹੈ ਪੜਨੋ ਦੇ ਪਰਚੇ ਦੀ ਗੱਲ ਸੁਣੀ ਸਭ ਤੋਂ ਪਹਿਲਾਂ ਜਿਹੜੀ ਨਿਊਜ਼ ਮਿਲੀ ਪੀਟੀਸੀ ਚੈਨਲ ਤੇ ਉਹ ਲਖੇ ਛਧਾਣੇ ਦੀ ਮਿਲੀ ਜਾਣ ਕੇ ਲਖੇ ਛਧਾਣੇ ਨੂੰ ਉਭਾਰਨ ਵਾਲਾ ਕੌਣ ਹੈ ਹੀਰੋ ਬਣਾਉਣ ਵਾਲਾ ਕੌਣ ਹੈ ਸ਼ਰਮਣੀ ਅਕਾਲੀ ਦਲ ਤਾਂ ਸਾਹਮਣੇ ਅੱਜ ਦੀ ਇੰਟਰਵਿਊ ਸੁਣ ਕੇ ਪੀਟੀਸੀ ਦੀ ਉਪਾਧਾ ਲੱਗ ਗਿਆ ਸੱਚਾਈ ਹੈ ਬਹੁਤ ਵੱਡੀ ਕੀ ਲਖੇ ਛਧਾਣੇ ਨੂੰ ਸ਼ਰਮ ਨਹੀਂ ਆਈ ਕਿ ਮੈਂ ਬਾਦਲਾਂ ਨੂੰ ਇੱਕ ਪਾਸੇ ਭੰਡੇ ਜਾਣਾ ਤੇ ਦੂਜੇ ਪਾਸੇ ਉਹਨਾਂ ਦਾ ਚੈਨਲ ਹੈ ਜਿਹੜਾ ਪੀਟੀਸੀ ਨਿਊਜ਼ ਹੈ ਪੀਟੀਸੀ ਪੰਜਾਬੀ ਹੈ ਉਹ ਬਾਦਲਾਂ ਦਾ ਚੈਨਲ ਹੈ ਹੁਣ ਜਿਹੜੇ ਲੋਕ ਸੁਣਦੇ ਨੇ ਕਿ ਉਹਨਾਂ ਨੂੰ ਲੱਖਣ ਨਹੀਂ ਵੀ ਲੱਖਾ ਕਿਹਦੀ ਕੱਟਪੁਤਲੀ ਬਣ ਕੇ ਨੱਚ ਰਿਹਾ ਭਗਵੰਤ ਮਾਨ ਦਾ ਵਿਰੋਧ ਕਰ ਰਿਹਾ ਚਲੋ ਕੋਈ ਗੱਲ ਨਹੀਂ ਸਵਾਦ ਤਾਂ ਹਲੇ ਆਉਣਾ ਹੈ ਖਲਦਾ ਜਿਵੇਂ ਕਹਿੰਦੇ ਘਿਓ ਗਰਮ ਕਰਕੇ ਜੀਰਾ ਸੁਟਿਆ ਵਿੱਚ ਖਲੇ ਜਿਹੜੇ ਖੜਵੇ ਮਸਾਲੇ ਹੁੰਦੇ ਨੇ ਨਾ ਸੁੱਕੇ ਉਹ ਪਾਉਣੇ ਆ ਖੁਸ਼ਬੂ ਤਾਂ ਉੱਥੋਂ ਉੱਡਦੀ ਐ ਉਦੋਂ ਬਾਅਦ ਕਿਤੇ ਨੂਨ ਮਿਰਚ ਮਸਾਲਾ ਇਕੱਠਾ ਕਰਕੇ ਪਾ ਜਾਂਦਾ ਫੇਰ ਸਬਜ਼ੀ ਬੰਦੀ ਐ ਖਲੇ ਤਾਂ ਤੜਕਾ ਲੱਗਣਾ ਸ਼ੁਰੂ ਹੋਇਆ ਅਗਲਾ ਬੰਦੇ ਦੇ ਪੁੱਤ ਬਣਾ ਕੇ ਛੱਡੂ ਕਿਤੇ ਭੰਤ ਆ ਓਏ ਝੰਡਿਆ ਓਏ ਅਮਲੀਆ ਓਏ ਐਦਾਂ ਕਹਿੰਦੇ ਸੀ ਨਾ ਤੁਸੀਂ ਕਿਹੜੇ ਬਾਗ ਦੀ ਮੂਲੀਆਂ ਜਰਾ ਕੀ ਜਿਹੜਾ ਬੰਦਾ ਬੇਦਬੀ ਕਰਉਣ ਵਾਲਾ ਸੁਖਵੀਰ ਬਾਦਲ ਉਹਦੀ ਕੱਠ ਪੁੱਤਲੀ ਬਣ ਕੇ ਤੁਸੀਂ ਨੱਚਦੇ ਹੋ ਜਿਹੜਾ ਕੈਪਟਨ ਰੂਸਾ ਨੂੰ ਲੈ ਕੇ ਘੁੰਮਦਾ ਹੁੰਦਾ ਸੀ ਆ ਚੰਨੀ ਵਰਗੇ ਜਿਹੜੇ ਕਹਿੰਦੇ ਪਿੰਡਾਂ ਵਿੱਚ ਨਾ ਜੇ ਪਾਥੀਆਂ ਪੈਣ ਗਈਆਂ ਇਹਨਾਂ ਪਿੱਛੇ ਲੱਗੇ ਜਿਹੜਾ ਖੈਰਾ ਕਹਿੰਦਾ ਮੈਂ ਤਾਂ ਭੂਗਦੇ ਜਾਣਾ ਮੁੱਕ ਰਿਹਾ ਉਹਦੇ ਪਿੱਛੇ ਲੱਗੇ ਕੁਝ ਕਰਦੇ ਹੋ ਜਿਹੜੇ ਸਿਮਰਿਤ ਮਾਨ ਨੇ ਹਜ਼ਾਰਾਂ ਮੁੰਡਾ ਮਰਵਾ ਦਿੱਤਾ ਉਹਦੇ ਪਿੱਛੇ ਲੱਗੇ ਘੁੰਮਦੇ ਹੋ ਯਾਰ ਤੁਸੀਂ ਉਹਨਾਂ ਪਿੱਛੇ ਲੱਗ ਕੇ ਇੱਕ ਮੌਜੂਦਾ ਮੁੱਖ ਮੰਤਰੀ ਤੁਸੀਂ ਇਨਸਲਟ ਕਰਦੇ ਹੋ ਉਹਦਾ ਵਿਰੋਧ ਕਰਦੇ ਹੋ ਕੀ ਲਖਣ ਲਵਾਂਗੇ ਸੀ ਸਾਨੂੰ ਅਕਲ ਆਉ ਜਾਂ ਨਹੀਂ ਮੈਂ ਲਾਸਟ ਵਿੱਚ ਇਹ ਲੰਬਾ ਚੌੜਾ ਨਹੀਂ ਬੋਲਣਾ ਇਹ ਕੋਈ ਗੱਲ ਕਹਿਣੀ ਆ ਇਹ ਤਾਂ ਲਖੇ ਦੇ ਪਰਚਾ ਹੋਇਆ ਜਿਹੜੇ ਪੰਜ ਸੱਤ ਹੋਰ ਨੇ ਨਾ ਕਤੀੜਾ ਨਾਲ ਉਹਨਾਂ ਦੇ ਪਰਚੇ ਵੀ ਖੁੱਲਣ ਲੱਗੇ ਇੱਕ ਪਰਚਾ ਮੇਰੇ ਵੱਲੋਂ ਵੀ ਖੁੱਲਣ ਲੱਗਾ ਹਜੇ ਥੋੜਾ ਜੈਨੂੰ ਸੀਕਰਟ ਰੱਖਦੇ ਆ ਦੋ ਕੁ ਦਿਨਾਂ ਬਾਅਦ ਵਿੱਚ ਪਟਾਕਾ ਪੈਣ ਵਾਲਾ ਖੁੱਲਣ ਵਾਲਾ ਹਜੇ ਕੀ ਸਮਝਦੇ ਤੁਸੀਂ ਕਿ ਕਾਨੂੰਨ ਤਾਂ ਤੁਸੀਂ ਵੱਡੇ ਹੋ ਤੁਸੀਂ ਜਿਹੜੇ ਕਾਨੂੰਨ ਨੂੰ ਕਹਿੰਦੇ ਸੀ ਅਮਰਤਪਾਲ ਦੇ ਪਿੱਛੇ ਲਾ ਕੇ ਅਸੀਂ ਨਹੀਂ ਮੰਨਦੇ ਇੰਡੀਆ ਦੇ ਕਾਨੂੰਨ ਨੂੰ ਤੇ ਹੁਣ ਉਸੇ ਕਾਨੂੰਨ ਦੇ ਸਾਹਮਣੇ ਨੱਕ ਰਗੜਦੇ ਹੋ ਕਿ ਨਹੀਂ ਅੱਜ ਵਕੀਲਾਂ ਨੂੰ ਫੋਨ ਕੀਤਾ ਹੀ ਨਹੀਂ ਹੋਣੇ ਵਿਵਾਦ ਦੀ ਬਾਤ ਜਵਾਨ ਤਾਂ ਹੋ ਜੇ ਹਾਲੇ ਤਾਂ 10 ਤਰੀਕ ਪਰਸੋਂ ਹੈ ਕੱਲ ਨੂੰ 9 ਐ ਉਦੋਂ ਪਹਿਲਾਂ ਪਹਿਲਾਂ ਡੰਡਾ ਦੇਖੋ ਕਿਦਾਂ ਚਾੜਦੇ ਨੇ ਅਗਲੇ ਤੁਸੀਂ ਮਜ਼ਾਕ ਹੀ ਬਣਾ ਲਿਆ ਯਾਰ ਜਦੋਂ ਕਾਲੀ ਤੇ ਕਾਂਗਰਸੀਆਂ ਦਾ ਰਾਜ ਸੀ ਤੁਸੀਂ ਉਦੋਂ ਕਿਉਂ ਨਹੀਂ ਪਿੱਟੇ ਉਦੋਂ ਕਿਉਂ ਕਹਿੰਦੇ ਸੀ ਬਦਲਾ ਚਾਹੀਦਾ ਹੈ ਬਦਲਾ ਚਾਹੀਦਾ ਉਦੋਂ ਕਿਉਂ ਕਹਿੰਦੇ ਸੀ ਤੇ ਹੁਣ ਬਦਲਾ ਸਿਰ ਤੇ ਬੈਠ ਗਿਆ ਅਗਲੇ ਚੰਗੀ ਤਰ੍ਹਾਂ ਜਾਂੰਤਾ ਕਰ ਰਹੇ ਨੇ ਚੰਗੀ ਤਰ੍ਹਾਂ ਵਧੀਆ ਉਹ ਲਾ ਕੇ ਨਾ ਜਿਹੜੀ ਉਹ ਝੱਗ ਜੀ ਹੁੰਦੀ ਹੈ ਕਈ ਵਾਰੀ ਮੋٹے ਵਾਲ ਹੁੰਦੇ ਐ ਕੈਂਚੀ ਕੱਟਦੇ ਨਹੀਂ ਜਾਂ ਉਸ ਤਰ੍ਹਾਂ ਨਹੀਂ ਚੰਗੀ ਤਰ੍ਹਾਂ ਲੱਗਦਾ ਤੇ ਉਹਨਾਂ ਅਗਲੇ ਜਰਮਨ ਤੋਂ ਮਂਗਾਈ ਹੋਈ ਐ ਤੇ ਵਧੀਆ ਹਜਾਮਤ ਥੋੜੀ ਕਰ ਰਹੇ ਨੇ ਹੁਣ ਹਾਲਾਂਕਿ ਮੈਂ ਇੱਕ ਸਰਦਾਰ ਹਾਂ ਮੈਂ ਕੇਸਾਂ ਦੇ ਹਾਲ ਤੱਕ ਕੈਂਚੀ ਨਹੀਂ ਲਾਈ ਤੇ ਇਹ ਗੱਲਾਂ ਕਹਿਣੀਆਂ ਮੇਰੇ ਲਈ ਚੰਗੀਆਂ ਨਹੀਂ ਸ਼ੋਭਾ ਨਹੀਂ ਦਿੰਦੀਆਂ ਮੈਨੂੰ ਲੋਕਾਂ ਨੇ ਬੜਾ ਕਹਿਣਾ ਪਰ ਤੁਸੀਂ ਤੇ ਕੇਸਾਂ ਤਰੀ ਹੈ ਨਹੀਂ ਤੁਸੀਂ ਤੇ ਖੋਤੇ ਹੋ ਕਤੇੜਾਂ ਤੁਸੀਂ ਤਾਂ ਘਰਾਂ ਦੇ ਵਿੱਚ ਖੋਤਿਆਂ ਨੂੰ ਵੀ ਜਿਹੜੇ ਘਿਮਿਆਰ ਰੱਖਦੇ ਨੇ ਮੁੰਦੇ ਹੁੰਦੇ ਨੇ ਜਿਹੜੇ ਕੁੱਤੇ ਰੱਖੇ ਹੁੰਦੇ ਨੇ ਉਹਨਾਂ ਨੂੰ ਮੁੰਨਿਆ ਜਾਂਦਾ ਹੈ ਚੰਗੀ ਤਰ੍ਹਾਂ ਵਧੀਆ ਸ਼ੈਂਪੂ ਨਾਲ ਲਵਾ ਕੇ ਕਰੀਮ-ਕ੍ਰੀਮ ਲਾ ਕੇ ਉਹਦੇ ਕੇਸ ਕੱਟੇ ਜਾਂਦੇ ਨੇ ਕੁੱਤਿਆਂ ਦੇ ਵੀ ਤੁਹਾਡੀਆਂ ਤੁਹਾਡੀਆਂ ਕਤੂਤਾਂ ਉਹੀ ਨੇ ਜਦੋਂ ਇੱਕ ਮੁੱਖ ਮੰਤਰੀ ਦੀ ਕੁਰਸੀ ਤੇ ਬੰਦਾ ਬੈਠਾ ਹੋਵੇ ਤੁਸੀਂ ਟੱਚ ਕਰਕੇ ਜਾਣਦੇ ਸੀ ਹੁਣ ਸੁਆਦ ਆਉਂਦਾ ਕੱਲੇ ਹੋਰ ਕੋਈ ਚਾਹੀਦਾ ਵੇਟ ਕਰੋ ਹਾਲੇ ਤਾਂ 10 ਦਿਨ ਇੱਕ ਪਰਸੂ ਹੋਣੀ ਹੈ ਪਰਸੂ ਹੋਣੀਆਂ ਹਾਲੇ ਤਾਂ ਚੇਤੇ ਕਰੋ ਥੋੜਾ ਜਿਹਾ ਕਰੋ ਜਿੱਤੇ ਥੋੜਾ ਜਾਂ ਜਿਹੜਾ ਸੁਖ ਜਗਰਾਉਂ ਕਹਿੰਦਾ ਸੀ ਨਾ ਮੈਨੂੰ ਪੁਲਿਸ ਨੇ ਘਰ ਦੇ ਵਿੱਚ ਨਗਰਬੰਦ ਕਰ ਲਿਆ ਚਲੋ ਛੱਡੋ ਇਹ ਤਾਂ ਕੀੜਾ ਨੇ ਪਰ ਜਿੰਨਾ ਪਿੱਛੇ ਲੱਗੇ ਸੀ ਉਹਨਾਂ ਚਿੱਤੇ ਕਰਿਆ ਕਰਿਆ ਹੁਣ ਸਟੇਟਮੈਂਟ ਆਈ ਕੋਈ ਖੈਰਾ ਬੋਲਿਆ ਸੁਵਜਿਤ ਮਾਨ ਬੋਲਿਆ ਚੰਨੀ ਬੋਲਿਆ ਬੋਲਦਿਆ ਕੋਈ ਹੁਣ ਨਾ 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 ਉਹਨਾਂ ਨੂੰ ਪਤਾ ਹੈ ਵੀ ਅਸੀਂ ਤਾਂ ਕਸਾਈ ਆਂ ਹੁਣ ਜਿਹੜੇ ਬੱਕਰੇ ਕਸਾਈ ਨੇ ਪਾਲੇ ਹੁੰਦੇ ਨੇ ਜਦੋਂ ਉਹ ਥੋੜੇ ਥੋੜੇ ਦਾਣੇ ਪਾਉਂਦਾ ਬੱਕਰਿਆਂ ਨੂੰ ਪੱਠੇ ਪਾਉਂਦਾ ਉਹਦਾ ਮਤਲਬ ਇਹ ਨਹੀਂ ਹੁੰਦਾ ਕਿ ਉਹਨਾਂ ਨੂੰ ਰਜਾ ਰਿਹਾ ਉਹ ਤਾਂ ਇਹ ਚਾਹੁੰਦਾ ਹੁੰਦਾ ਕਿ ਕਿਤੇ ਮਰ ਨਾ ਜਾਣ ਜੇ ਇਹ ਬੱਕਰੇ ਮਰ ਗਏ ਮਰਨ ਤੋਂ ਬਾਅਦ ਕਿਸੇ ਨੇ ਖਰੀਦਣੇ ਨਹੀਂ ਉਹ ਜਿਉਂਦਾ ਰੱਖਣ ਵਾਸਤੇ ਪੱਠੇ ਪਾਉਂਦਾ ਹੁੰਦਾ ਦਾਣੇ ਪਾਉਂਦਾ ਹੁੰਦਾ ਕਸਾਈ ਕਿਉਂਕਿ ਦੋਕ ਦਿਨ ਉਹਨੇ ਪਿੰਜਰੇ 'ਚ ਬੰਦ ਕਰਕੇ ਰੱਖਣੇ ਹੁੰਦੇ ਬਾਅਦ ਵਿੱਚ ਕੱਢ ਕੇ ਹਲਾਲ ਕਰਨੇ ਹੁੰਦੇ ਆ ਸੁਮੇ ਦਿਤ ਮਾਨ ਹੋਵੇ ਖੈਰਾ ਹੋਵੇ ਚੰਨੀ ਹੋਵੇ ਕਿ ਦੋ ਚਾਰ ਹੋਰ ਨਹੀਂ ਇੱਕ ਸਾਈ ਨੇ ਤੁਹਾਨੂੰ ਬੱਕਰੇ ਬਣਾਇਆ ਅਗਲੇ ਨੇ ਕੋਈ ਗੱਲ ਨਹੀਂ ਥੋੜਾ ਜਾ ਸਬਰ ਕਰੋ ਹਲੇ ਬਹੁਤ ਕੁਝ ਹੋਣ ਵਾਲਾ ਹੈ ਤੁਹਾਨੂੰ ਖੁਦ ਮੁਖਤਿਆਰੀ ਮਿਲਣ ਵਾਲੀ ਹੈ ਫਿਰੋ ਥੋੜਾ ਜਾ ਬਸ ਇਨੀ ਬੇਨਤੀ ਪ੍ਰਵਾਨ ਕਰ ਲਿਓ ਅੱਜ ਪਰਚਾ ਪੜਤਾ ਜੀ ਭਾਨੇ ਸਿੱਧੂ ਦੇ ਪਰਿਵਾਰ ਦੇ ਲਖਿਸ਼ਢਾਣੇ ਦੇ ਕਹਿੰਦੇ 17 ਹੋਰ ਨੇ ਨਾਲ ਜਿਹੜੇ ਬੈਰੀਕੇਟ ਕਹਿੰਦੇ ਸੀ ਤੋੜ ਕੇ ਲੰਘੇ ਅਸੀਂ ਨੰਗੇ ਦਿਨ ਬੈਰੀਗੜ ਤੋੜ ਕੇ ਅਗਲੇ ਕੋਲੇ ਪੱਗਾਂ ਤੇ ਕੈਮਰੇ ਲੱਗੇ ਸੀ ਇਕੱਲੇ ਇਕੱਲੇ ਬੰਦੇ ਦੀ ਪਹਿਚਾਣ ਸੀ ਚੱਕ ਲਿਆ ਅਗਲੇ ਨੇ ਤੇ ਹੁਣ ਮਾਰੋ ਚੀਕਾਂ ਹੁਣ ਕਹੋ ਹਕੂਮਤ ਧੱਕਾ ਕਰਦੀ ਆ ਹਕੂਮਤ ਨੇ ਧੱਕਾ ਕੀਤਾ ਅਮਰਤਪਾਲ ਵੀ ਕਹਿੰਦਾ ਸੀ ਬਣਾਤਾ ਨਾ ਬੀਬਾ ਪੁੱਤ ਬੈਠਾ ਜੇਲ੍ਹ ਵਿੱਚ ਹੁਣ ਕਹਿੰਦਾ ਮੇਰੀ ਮਾਂ ਨਾਲ ਮੇਰੀ ਗੱਲ ਕਰਾ ਦਿਓ ਉਦੋਂ ਮਾਂ ਵੀ ਹੁਣ ਪੁੱਤ ਹੀ ਨੇ ਕਹਿੰਦੀ ਹੁਣ ਕਹਿੰਦੀ ਭਾਈ ਸਾਹਿਬ ਭਾਈ ਸਾਹਿਬ ਜੇ ਲੋਕ ਵਿੱਚ ਕਹਿੰਦੀ ਯਾਦ ਕਰਦੇ ਨੇ ਕੌਮ ਨੂੰ ਕੋਈ ਕੌਮ ਨੂੰ ਯਾਦ ਨਹੀਂ ਕਰਦੇ ਛੇਤਰਾ ਤੋਂ ਡਰਦੇ ਨੇ ਬਸ ਇੰਨੀ ਬੇਨਤੀ ਪ੍ਰਵਾਨ ਕਰਿਓ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਹੈ ਇਹਨਾਂ ਕਸਾਈ ਲੀਡਰਾਂ ਤੋਂ ਆਪਣੇ ਆਪ ਨੂੰ ਬਚਾ ਲਓ ਬੂਟਾ ਸਿੰਘ ਨੂੰ ਗਾਲਾਂ ਕੱਢ ਕੇ ਕੁਛ ਨਹੀਂ ਮਿਲਣਾ ਬੂਟਾ ਸਿੰਘ ਇਹਨਾਂ ਦੀ ਹਕੀਕਤ ਦੱਸ ਰਿਹਾ ਕਿ ਕਿਵੇਂ ਸਿੱਖੀ ਦਾ ਬੇੜਾ ਬਹਾਇਆ ਕਿਵੇਂ ਪੰਜਾਬ ਦਾ ਬੇੜਾ ਬਹਾਇਆ ਇਹ ਕਸਾਈ ਨੇ ਅਸਲ ਵਿੱਚ ਬੱਕਰੇ ਹਲਾਲ ਕਰਨ ਵਾਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ